ਅੱਜ 1 ਅਪ੍ਰੈਲ ਹੈ, ਜਾਣੀ ਫਿਸਕਲ ਈਅਰ ਚੇਂਜ ਹੋਣ ਲੱਗਿਆ। ਪੁਰਾਣੇ ਬੰਨਾ ਖਾਤੇ ਸਮੇਟੇ ਜਾਣੇ ਆ ਤੇ ਨਵੇਂ ਹਿਸਾਬ ਕਿਤਾਬ ਸ਼ੁਰੂ ਹੋ ਜਾਣੇ ਆ। ਇਸ ਫਿਸਕਲ ਈਅਰ ਦੇ ਨਾਲ ਨਾਲ ਹੀ 1 ਅਪ੍ਰੈਲ ਨੂੰ April ਫੂਲ ਵਜੋਂ ਵੀ ਮਨਾਇਆ ਜਾਂਦਾ ਹੈ। ਇਸ ਦਿਨ ਲੋਕ ਇੱਕ ਦੂਜੇ ਨਾਲ ਮਜ਼ਾਕ ਕਰਦੇ ਆ ਤੇ ਬਹੁਤ ਚੰਗੇ ਮਜ਼ਾਕ ਵੀ ਕਰਦੇ ਆ ਤੇ ਬਹੁਤ ਮਾੜੇ ਮੋਟੇ ਨੀਵੇਂ ਪੱਧਰ ਦੇ ਮਜ਼ਾਕ ਵੀ ਕਰਦੇ ਆ। ਪਰ ਇਸ ਦਿਨ ਇੱਕ ਦੂਸਰੇ ਦਾ ਕੋਈ ਵੀ ਬੁਰਾ ਨਹੀਂ ਮਨਾਉਂਦਾ, ਕੋਈ ਵੀ ਗੁੱਸਾ ਗਿਲਾ ਨਹੀਂ ਕਰਦਾ, ਸਗੋਂ ਅਗਲਾ ਵੀ ਹੱਸ ਕੇ ਅੱਗੋਂ ਜਵਾਬ ਦੇ ਦਿੰਦਾ, ਆਪ ਵੀ ਹੱਸ ਪੈਂਦਾ ਵੀ ਚਲੋ ਕੋਈ ਗੱਲ ਨਹੀਂ ਯਾਰ, April ਫੂਲ ਸੀ, ਅੱਜ ਹੱਸਣ ਖੇਡਣ ਦਾ ਦਿਨ ਸੀ। ਪਰ ਜਦੋਂ ਮੇਰੇ ਮਨ 'ਚ ਇਹ ਗੱਲ ਆਈ ਕਿ ਯਾਰ April ਫੂਲ ਕਦੋਂ ਮਨਾਉਣ ਲੱਗੇ ਹੋਣੇ ਆ, ਕਿਵੇਂ ਮਨਾਉਣ ਲੱਗੇ ਹੋਣੇ ਆ, ਕਿਹਨੇ ਪਹਿਲੀ ਵਾਰ ਮਨਾਇਆ ਹੋਊਗਾ, ਇਹ ਮਜ਼ਾਕ ਵਾਲਾ ਦਿਨ ਮਨਾਉਣ ਦੀ ਗੱਲ ਕਿੱਥੋਂ ਦਿਮਾਗ 'ਚ ਆਈ ਹੋਣੀ ਆ। ਜਦੋਂ ਇਸ ਦੀ ਤਾਰ ਦਿਮਾਗ ਦੇ ਵਿੱਚ ਛਿੜਨ ਲੱਗੀ ਤਾਂ ਫਿਰ ਇਸ ਬਾਰੇ ਜਾਣਨ ਦੀ ਕਿਉਰਿਓਸਿਟੀ ਕ੍ਰੀਏਟ ਹੋ ਗਈ ਤੇ ਫਿਰ ਇਸ ਬਾਰੇ ਜਾਣਨਾ ਸ਼ੁਰੂ ਕੀਤਾ। ਤਾਂ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਕਿ ਇਹ ਕਦੋਂ ਸ਼ੁਰੂ ਹੋਇਆ, ਕਿਵੇਂ ਹੋਇਆ, ਸਾਰੀ ਪੂਰੀ ਗੱਲਬਾਤ ਇਸ ਵੀਡੀਓ ਵਿੱਚ ਕਰਾਂਗੇ। ਤਾਂ ਚਲੋ ਵੀਡੀਓ ਨੂੰ ਸ਼ੁਰੂ ਕਰੀਏ। ਆਪਾਂ ਸਭ ਜਾਣਦੇ ਹਾਂ ਕਿ ਅੱਜ ਦਾ ਜ਼ਮਾਨਾ ਡਿਜੀਟਲ ਜ਼ਮਾਨਾ ਹੈ ਤੇ ਲੋਕ ਜ਼ਿਆਦਾਤਰ ਮਜ਼ਾਕ ਵੀ ਅੱਜ ਕੱਲ੍ਹ ਡਿਜੀਟਲ ਹੀ ਕਰਦੇ ਹੈਗੇ, ਜਾਣੀ ਕੋਈ SMS ਕਰਕੇ ਮਜ਼ਾਕ ਕਰਦਾ, ਕੋਈ ਕਾਲ ਕਰਦਾ, ਕੋਈ ਵੀਡੀਓ ਕਾਲ ਕਰਦਾ ਤੇ ਕੋਈ ਕੋਈ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਵੀ ਇੱਕ ਦੂਜੇ ਦੇ ਨਾਲ ਮਜ਼ਾਕ ਕਰਦਾ। ਪਰ ਕਈ ਦੇਸ਼ ਤਾਂ ਇਹੋ ਜਿਹੇ ਵੀ ਨੇ ਜਿਨ੍ਹਾਂ ਦੇ ਵਿੱਚ ਇਹ ਮਜ਼ਾਕ ਕਰਨ ਦੇ ਦਿਨ ਦੇ ਲਈ ਫੁੱਲ ਡੇ ਦੀ ਛੁੱਟੀ ਦਿੱਤੀ ਜਾਂਦੀ ਹੈ, ਜਾਣੀ ਸਰਕਾਰੀ ਛੁੱਟੀ ਐਲਾਨੀ ਜਾਂਦੀ ਹੈ। ਬਹੁਤ ਦੇਸ਼ ਨੇ ਇਸ ਤਰ੍ਹਾਂ ਦੇ, ਜਿਵੇਂ ਜਾਪਾਨ ਹੋ ਗਿਆ, ਰੂਸ ਹੋ ਗਿਆ, ਇਟਲੀ, ਬ੍ਰਾਜ਼ੀਲ, ਆਇਰਲੈਂਡ, ਇਹੋ ਜਿਹੇ ਦੇਸ਼ ਹੈਗੇ ਨੇ ਜਿਨ੍ਹਾਂ 'ਚ ਇਸ ਦਿਨ ਸਰਕਾਰੀ ਛੁੱਟੀ ਕੀਤੀ ਜਾਂਦੀ ਹੈ ਤੇ ਲੋਕ ਖੁੱਲ੍ਹ ਕੇ ਮਜ਼ਾਕ ਕਰਦੇ ਆ। ਪਰ ਕੁਝ ਦੇਸ਼ ਐਸੇ ਵੀ ਨੇ ਜਿਹੜੇ ਅੱਧੇ ਦਿਨ ਤੱਕ ਇਸ ਦਿਨ ਨੂੰ ਮਨਾਉਂਦੇ ਹੈਗੇ, ਜਾਣੀ ਦੁਪਹਿਰ ਤੱਕ ਉਹਨਾਂ ਦੇਸ਼ਾਂ ਦੇ ਵਿੱਚ ਇਹ ਮਜ਼ਾਕ ਦੇ ਦਿਨ ਨੂੰ, April ਫੂਲ ਨੂੰ ਮਨਾਇਆ ਜਾਂਦਾ। ਉਹ ਦੇਸ਼ ਆਸਟ੍ਰੇਲੀਆ, ਨਿਊਜ਼ੀਲੈਂਡ ਆ, ਸਾਊਥ ਅਫਰੀਕਾ, ਬ੍ਰਿਟੇਨ, ਇਹੋ ਜਿਹੇ ਦੇਸ਼ ਹੈਗੇ ਨੇ ਜਿਹੜੇ ਅੱਧੇ ਦਿਨ ਤੱਕ ਇਸ ਮਜ਼ਾਕ ਦੇ ਦਿਨ ਨੂੰ ਮਨਾਉਂਦੇ ਨੇ। ਪਰ ਜੇ ਆਪਾਂ ਇਸ ਗੱਲ ਤੇ ਆਈਏ ਕਿ ਇਸ ਦਿਨ ਨੂੰ ਕਦੋਂ ਮਨਾਉਣ ਲੱਗੇ, ਕਿਵੇਂ ਮਨਾਉਣ ਲੱਗੇ, ਤਾਂ ਇਸ ਬਾਰੇ ਜਿੰਨੇ ਮੂੰਹ ਨੇ ਓਨੀਆਂ ਹੀ ਗੱਲਾਂ ਨੇ। ਹਰ ਇੱਕ ਬੰਦੇ ਦੀ ਆਪੋ ਆਪ ਦੀ ਕਹਾਣੀ ਹੈ ਕਿ ਇਦਾਂ ਮਨਾਉਣ ਲੱਗੇ ਜੀ, ਇਦਾਂ ਮਨਾਉਣ ਲੱਗੇ। ਪਰ ਦੋ ਕਹਾਣੀਆਂ ਇਹਨਾਂ ਵਿੱਚ ਬਹੁਤ ਜ਼ਿਆਦਾ ਪ੍ਰਚਲਿਤ ਨੇ ਜਿਨ੍ਹਾਂ ਦੀ ਮਾੜੀ ਮੋਟੀ ਟੰਗਵਾਂ ਰਲਦੀ ਵੀ ਹੈ ਵੀ ਯਾਰ ਹਾਂ ਇਹ ਹੋ ਸਕਦਾ। ਉਹ ਚਲੋ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਇਹਨਾਂ ਦੇ ਵਿੱਚੋਂ ਕਿਹੜੀ ਤੁਹਾਨੂੰ ਠੀਕ ਲੱਗੀ, ਮੈਂ ਉਹ ਦੋਨੇ ਸਟੋਰੀਆਂ ਤੁਹਾਡੇ ਨਾਲ ਐਕਸਪਲੇਨ ਕਰ ਦਿੰਦਾ।
ਇਸ ਦੀ ਪਹਿਲੀ ਕਹਾਣੀ ਤਾਂ ਇਹ ਆ ਕਿ ਜਿੱਦਾਂ ਹੁਣ ਆਪਾਂ 1 ਜਨਵਰੀ ਨੂੰ ਸਾਰੇ ਨਿਊ ਈਅਰ ਮਨਾਉਂਦੇ ਹੈਗੇ, 1 ਜਨਵਰੀ ਤੋਂ ਨਵਾਂ ਸਾਲ ਸਾਰੇ ਦੇਸ਼ਾਂ ਦੇ ਵਿੱਚ, ਕੁੱਲ ਦੁਨੀਆ ਦੇ ਵਿੱਚ ਇਹ ਮਨਾਇਆ ਜਾਂਦਾ। ਪਰ 1582 ਤੋਂ ਪਹਿਲਾਂ ਇਹ 1 ਅਪ੍ਰੈਲ ਤੋਂ ਮਨਾਇਆ ਜਾਂਦਾ ਸੀ, ਜਾਣੀ 1 ਅਪ੍ਰੈਲ ਤੋਂ ਲੋਕਾਂ ਦਾ ਨਵਾਂ ਸਾਲ ਸ਼ੁਰੂ ਹੁੰਦਾ ਸੀ, ਸਾਰੀ ਦੁਨੀਆ ਦੇ ਵਿੱਚ ਹੀ ਇਹ ਚੱਲਦਾ ਸੀ। ਪਰ ਯੂਰਪ ਦਾ ਜੋ ਪੋਪ ਸੀ 1582 ਦੇ ਵਿੱਚ ਉਸਨੇ ਇਹ ਐਲਾਨ ਕੀਤਾ, ਉਹਦਾ ਨਾਮ ਸੀ ਪੋਪ ਗ੍ਰੈਗਰੀ 13ਵਾਂ। ਉਸਨੇ ਐਲਾਨ ਕਰਤਾ ਕਿ ਅੱਜ ਤੋਂ ਬਾਅਦ, ਹੁਣ ਤੋਂ ਬਾਅਦ ਇਹ ਜੋ ਨਵਾਂ ਸਾਲ ਹੈ ਇਹ ਆਪਾਂ 1 ਜਨਵਰੀ ਤੋਂ ਮਨਾਇਆ ਕਰਨਾ, ਨਾ ਕਿ 1 ਅਪ੍ਰੈਲ ਤੋਂ। ਚਲੋ ਇਹ ਐਲਾਨ ਹੋ ਗਿਆ ਤਾਂ ਫਿਰ ਸਾਰੇ ਜਣੇ 1 ਜਨਵਰੀ ਤੋਂ ਇਹ ਦਿਨ ਮਨਾਉਣ ਲੱਗ ਗਏ। ਪਰ ਕੁਝ ਜਣੇ ਉਹ ਵੀ ਸੀ ਜਿਹੜਿਆਂ ਨੇ ਹਰ ਜਗ੍ਹਾ ਹੁੰਦੇ ਨੇ ਜੋ ਕਿਸੇ ਦੀ ਗੱਲ, ਕਿਸੇ ਦੇ ਵਿਚਾਰਾਂ ਨਾਲ ਸਹਿਮਤ ਵੀ ਹੁੰਦੇ ਨੇ, ਅਸਹਿਮਤ ਵੀ ਹੁੰਦੇ ਨੇ ਲੋਕ। ਤਾਂ ਕੁਝ ਜਣੇ ਇਹ ਸੀਗੇ ਜਿਹੜੇ ਕਹਿੰਦੇ ਸੀ ਕਿ ਅਸੀਂ 1 ਜਨਵਰੀ ਤੋਂ ਨਵਾਂ ਸਾਲ ਨਹੀਂ ਮਨਾਉਣਾ, ਅਸੀਂ ਪੋਪ ਦੀ ਗੱਲ ਨਹੀਂ ਮੰਨਣੀ, ਅਸੀਂ ਤਾਂ 1 ਅਪ੍ਰੈਲ ਤੋਂ ਹੀ ਨਵਾਂ ਸਾਲ ਮਨਾਉਣਾ ਹੈ। ਤਾਂ ਉਹ ਫਿਰ 1 ਅਪ੍ਰੈਲ ਤੋਂ ਨਵਾਂ ਸਾਲ ਮਨਾਉਂਦੇ। ਜਦੋਂ ਉਹ 1 ਅਪ੍ਰੈਲ ਤੋਂ ਨਵਾਂ ਸਾਲ ਮਨਾਉਂਦੇ ਤਾਂ ਜਿਹੜੇ 1 ਜਨਵਰੀ ਨੂੰ ਮਨਾਉਂਦੇ ਸੀ ਸਾਲ, ਉਹ ਉਹਨਾਂ ਦਾ ਮਜ਼ਾਕ ਉਡਾਉਂਦੇ, ਉਹ ਉਹਨਾਂ ਨੂੰ ਚਿਹੇਡਾਂ ਕਰਦੇ। ਤਾਂ ਫਿਰ ਜਦੋਂ ਉਹ ਉਹਨਾਂ ਨਾਲ ਮਜ਼ਾਕ ਕਰਦੇ, ਚਿਹੇਡਾਂ ਕਰਦੇ, ਤਾਂ ਉੱਥੋਂ ਇਹ April ਫੂਲ ਦਾ ਦਿਨ ਮਨਾਇਆ ਜਾਣ ਲੱਗਿਆ। ਇਹ ਪਹਿਲੀ ਕਹਾਣੀ ਹੈ ਇਸ ਦੀ। ਦੂਸਰੀ ਕਹਾਣੀ ਵੀ ਆਪਾਂ ਸ਼ੇਅਰ ਕਰਦੇ ਹਾਂ। ਇਹ ਕਹਾਣੀ ਤੁਹਾਨੂੰ ਕਿੱਥੋਂ ਕੁ ਤੱਕ ਠੀਕ ਲੱਗਦੀ ਹੈ, ਕਿਸ ਹੱਦ ਤੱਕ ਠੀਕ ਲੱਗਦੀ ਹੈ, ਇਹ ਤੁਸੀਂ ਕਮੈਂਟ ਜ਼ਰੂਰ ਕਰ ਦਿਓ। ਤਾਂ ਹੁਣ ਆਪਾਂ ਦੂਸਰੀ ਕਹਾਣੀ ਦੱਸਦੇ ਹਾਂ। ਦੂਸਰੀ ਕਹਾਣੀ ਦੱਸਣ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਸ ਕਹਾਣੀ ਦਾ ਹਵਾਲਾ ਆਪਾਂ 16ਵੀਂ ਸਦੀ 'ਚ ਲਿਖੀ ਗਈ ਇੱਕ ਕਿਤਾਬ ਤੋਂ ਲਿਆ ਹੈ, ਜੋ ਕਿਤਾਬ ਦਾ ਰਾਈਟਰ ਇੱਕ ਬ੍ਰਿਟਿਸ਼ ਬੰਦਾ ਸੀਗਾ ਤੇ ਉਸ ਰਾਈਟਰ ਦਾ ਨਾਮ ਸੀਗਾ ਜੋਸਫ ਸੌਸਰਸ। ਜੋਸਫ ਸੌਸਰਸ ਦੀ ਲਿਖੀ ਗਈ ਇਹ ਕਿਤਾਬ ਦਾ ਨਾਮ ਸੀ ਦਾ ਕੰਟੈਂਪਰੇਰੀ ਟੇਲਸ। ਇਹ ਕਿਤਾਬ ਦੇ ਵਿੱਚ 24 ਕਹਾਣੀਆਂ ਸੀ, ਜਾਣੀ ਇਹ 24 ਕਹਾਣੀਆਂ ਦੀ ਇੱਕ ਕਿਤਾਬ ਸੀ ਤੇ ਇਹਨਾਂ ਕਹਾਣੀਆਂ ਦੇ ਵਿੱਚੋਂ ਇੱਕ ਕਹਾਣੀ ਸੀ ਇੱਕ April ਫੂਲ ਦੇ ਬਾਰੇ। ਤਾਂ ਹੁਣ April ਫੂਲ ਦੀ ਕਹਾਣੀ ਜਿਹੜੀ ਦੂਸਰੀ ਆ ਉਹ ਇਹ ਆ ਕਿ ਇੰਗਲੈਂਡ ਦਾ ਇੱਕ ਰਾਜਾ ਸੀ ਜਿਸ ਦਾ ਨਾਮ ਸੀ ਰਿਚਰਡ 2 ਤੇ ਇੱਕ ਬੋਹੀਮੀਆ ਦੇਸ਼ ਦੀ ਰਾਣੀ ਸੀ ਜਿਸ ਦਾ ਨਾਮ ਸੀ ਐਨੀ। ਤੇ ਇਹਨਾਂ ਦੋਨਾਂ ਦੀ ਅੰਗੇਜਮੈਂਟ ਦੀ ਖਬਰ ਉਡਾਈ ਗਈ ਤੇ ਖਬਰ ਇਹ ਉਡਾਈ ਗਈ ਕਿ ਇੰਗਲੈਂਡ ਦੇ ਇਸ ਰਾਜੇ ਦਾ ਤੇ ਬੋਹੀਮੀਆ ਦੀ ਇਸ ਰਾਣੀ ਦਾ ਮੰਗਣਾ ਹੋਣ ਲੱਗਿਆ, ਯਾਨੀ ਅੰਗੇਜਮੈਂਟ ਹੋਣ ਲੱਗੀ ਹੈ ਤੇ ਉਹ ਅੰਗੇਜਮੈਂਟ ਹੋਣ ਦੀ ਤਰੀਕ ਰੱਖੀ ਗਈ ਹੈ 32 ਮਾਰਚ। ਹੁਣ 32 ਮਾਰਚ ਦੀ ਜੇ ਇਹ 32 ਮਾਰਚ ਤਰੀਕ ਤਾਂ ਹੁੰਦੀ ਨਹੀਂ 32, ਪਰ ਲੋਕ ਉਦੋਂ ਬਹੁਤੇ ਅਨਪੜ੍ਹ ਹੁੰਦੇ ਸੀ, ਬਹੁਤੇ ਪੜ੍ਹੇ ਲਿਖੇ ਨਹੀਂ ਹੁੰਦੇ ਸੀ, ਤਾਂ ਲੋਕ ਜਦੋਂ ਲੋਕਾਂ ਦੇ ਵਿੱਚ ਇਹ ਗੱਲ ਫੈਲ ਗਈ ਤਾਂ ਲੋਕ ਬੇਸਬਰੀ ਨਾਲ ਇਸ ਦਿਨ ਦੀ ਉਡੀਕ ਕਰਨ ਲੱਗੇ ਕਿ ਇੱਕ ਰਾਜੇ ਦਾ ਤੇ ਇੱਕ ਰਾਣੀ ਦਾ ਮੰਗਣਾ ਹੋਊਗਾ। ਪਰ ਜਦੋਂ ਮਾਰਚ ਦੀ 31 ਤਰੀਕ ਆਈ ਤਾਂ ਉਸ ਤੋਂ ਬਾਅਦ ਇੱਕੇ ਲਗਤ ਅਪ੍ਰੈਲ ਆਈ, 1 ਤਰੀਕ ਅਪ੍ਰੈਲ ਦੀ ਆ ਗਈ, 32 ਤਰੀਕ ਤਾਂ ਹੈ ਹੀ ਨਹੀਂ ਸੀ, ਉਹਨੇ ਕਿੱਥੋਂ ਆਉਣਾ ਸੀ। ਤਾਂ ਲੋਕਾਂ ਨੇ ਜਦੋਂ ਅਗਲੇ ਦਿਨ ਵੇਖਿਆ ਕਿ ਯਾਰ 32 ਤਰੀਕ ਤਾਂ ਆਈ ਨਹੀਂ, ਤਾਂ ਲੋਕਾਂ ਨੇ ਇਹ ਸਮਝਿਆ ਕਿ ਸਾਡੇ ਨਾਲ ਮਜ਼ਾਕ ਹੋਇਆ। ਤਾਂ ਰਾਜੇ ਨੇ ਵੀ ਇਹ ਐਲਾਨ ਕੀਤਾ ਕਿ ਇਹ ਲੋਕਾਂ ਨਾਲ ਇੱਕ ਮਜ਼ਾਕ ਕੀਤਾ ਗਿਆ ਸੀ। ਤਾਂ ਉਸ ਤੋਂ ਬਾਅਦ ਇਹ ਦਿਨ April ਫੂਲ ਦੇ ਨਾਂ ਤੇ ਮਨਾਇਆ ਜਾਣ ਲੱਗਿਆ, 1 ਅਪ੍ਰੈਲ। ਇਹ ਵੀ ਇੱਕ ਕਹਾਣੀ ਇਸ ਦੇ ਨਾਲ ਜੁੜੀ ਹੋਈ ਹੈ। ਹੁਣ ਇਹ ਤੁਸੀਂ ਦੱਸੋਗੇ ਕਮੈਂਟਾਂ ਦੇ ਵਿੱਚ ਕਿ ਕਿਹੜੀ ਕਹਾਣੀ ਤੁਹਾਨੂੰ ਵੱਧ ਰੈਲੇਵੈਂਟ ਲੱਗਦੀ ਹੈ, ਪਹਿਲਾਂ ਵਾਲੀ ਕਹਾਣੀ ਕਿ ਹੁਣ ਵਾਲੀ ਕਹਾਣੀ ਵੱਧ ਰੈਲੇਵੈਂਟ ਲੱਗਦੀ ਹੈ। ਪਰ ਅੱਗੇ ਗੱਲ ਕਰਦੇ ਹਾਂ April ਫੂਲ ਨਾਲ ਜੁੜੇ ਇੱਕ ਕਿੱਸੇ ਬਾਰੇ, ਜੋ ਕਿੱਸਾ ਹੁਣ ਤੱਕ ਪੂਰਾ ਮਸ਼ਹੂਰ ਹੈ ਤੇ ਉਹ ਹੈਗਾ ਲਗਭਗ 1860 ਦਾ ਕਿੱਸਾ ਗਾ। ਉਹ ਜਾਣੀ ਐਂ ਮੰਨਿਆ ਜਾਂਦਾ ਵੀ ਯਾਰ ਉਹੋ ਜਿਹਾ ਮਜ਼ਾਕ ਕਿਸੇ ਨਾਲ ਨਹੀਂ ਕੀਤਾ, ਇੱਕ ਬੰਦੇ ਨੇ ਸਾਰੇ ਸ਼ਹਿਰ ਦੇ ਨਾਲ ਹੀ ਮਜ਼ਾਕ ਕਰ ਦਿੱਤਾ। ਲੰਡਨ ਦੀ ਇਹ ਕਹਾਣੀ ਹੈ ਵੀ ਸਾਰੇ ਲੰਡਨ ਸ਼ਹਿਰ ਦੇ ਨਾਲ ਇੱਕ ਬੰਦੇ ਨੇ ਮਜ਼ਾਕ ਕਰਤਾ। ਉਹ ਕਿੱਸਾ ਇਹ ਸੀ ਕਿ ਇੱਕ ਬੰਦੇ ਨੇ ਚਿੱਠੀਆਂ ਪਾਤੀਆਂ ਸਾਰੇ ਲੰਡਨ ਸ਼ਹਿਰ ਨੂੰ ਕਿ ਅੱਜ ਦੀ ਟਾਵਰ ਆਫ ਲੰਡਨ ਉਸ ਜਗ੍ਹਾ ਤੇ ਅੱਜ ਸ਼ਾਮ ਨੂੰ, 1 ਅਪ੍ਰੈਲ ਦਾ ਦਿਨ ਸੀ ਉਹ, ਕਿ ਅੱਜ ਸ਼ਾਮ ਨੂੰ ਇੱਕ ਚਿੱਟੇ ਗਧਿਆਂ ਦੀ ਪ੍ਰਦਰਸ਼ਨੀ ਹੋਣੀ ਆ, ਹਜ਼ਾਰਾਂ ਚਿੱਟੇ ਗਧੇ ਇੱਕ ਜਗ੍ਹਾ ਤੇ ਤੁਹਾਨੂੰ ਇਕੱਠੇ ਵੇਖਣ ਨੂੰ ਮਿਲਣਗੇ। ਲੋਕ ਹੁੰਮ ਹੁਮਾ ਕੇ ਉੱਥੇ ਪਹੁੰਚਣ ਦੀ ਗੱਲ ਕਰਨ ਲੱਗ ਗਏ। ਤਾਂ ਸ਼ਾਮ ਨੂੰ ਲੋਕ ਜਦੋਂ ਉੱਥੇ ਪਹੁੰਚੇ ਤਾਂ ਉੱਥੇ ਕੁਝ ਵੀ ਨਹੀਂ ਸੀ, ਪਰ ਇਹ ਮਜ਼ਾਕ ਕੀਤਾ ਗਿਆ ਸੀ ਲੋਕਾਂ ਨਾਲ। ਮਜ਼ਾਕ ਤਾਂ ਕੀਤਾ ਗਿਆ ਸੀ ਕਿ ਲੰਡਨ ਦੇ ਜ਼ਿਆਦਾਤਰ ਲੋਕ ਗੋਰੇ ਸੀ, ਉਹ ਚਿੱਟੇ ਸੀ, ਤਾਂ ਉਹ ਬੰਦੇ ਨੇ ਮਜ਼ਾਕ ਕੀਤਾ ਸੀ ਕਿ ਲੋਕ ਜਦੋਂ ਹਜ਼ਾਰਾਂ ਲੋਕ ਉੱਥੇ ਪਹੁੰਚ ਗਏ ਤਾਂ ਹਜ਼ਾਰਾਂ ਚਿੱਟੇ ਗਧੇ ਆ ਵੇਖੋ ਤੁਹਾਡੇ ਸਾਹਮਣੇ ਖੜੇ, ਲੋਕਾਂ ਨੂੰ ਹੀ ਗਧੇ ਕਿਹਾ ਸੀ ਉਹਨੇ ਤੇ ਉਹਨੇ ਮਜ਼ਾਕ ਕੀਤਾ ਸੀ। ਇਹ ਕਿੱਸਾ ਦੁਨੀਆ ਦੇ ਵਿੱਚ ਪੂਰਾ ਮਸ਼ਹੂਰ ਹੈ ਕਿ ਯਾਰ ਬੰਦੇ ਨੇ ਸਾਰੇ ਸ਼ਹਿਰ ਨੂੰ ਹੀ April ਫੂਲ ਬਣਾਤਾ। ਤਾਂ ਇਹ ਕਿੱਸਾ ਤੁਹਾਨੂੰ ਮੈਂ ਦੱਸਤਾ, ਪਰ ਲੋਕ ਉੱਥੋਂ ਬੜੇ ਹੱਸ ਖੇਡ ਕੇ ਵਾਪਸ ਆਏ ਸੀ ਵੀ ਯਾਰ ਬੜਾ ਭੈੜੀ ਹੋਈ ਆਪਣੇ ਨਾਲ। ਏਦਾਂ ਇਹ ਕਿੱਸਾ 1860 ਦਾ ਰੱਖਿਆ ਜਾਂਦਾ। ਪਰ ਜੇ ਮਿੱਤਰੋ ਆਪਾਂ ਥੋੜੇ ਜਿਹੇ ਸੀਰੀਅਸ ਨੋਟ ਤੇ ਆ ਕੇ ਭਾਰਤ ਦੀ ਗੱਲ ਕਰੀਏ ਤਾਂ ਭਾਰਤ ਦੇ ਵਿੱਚ ਲੋਕ ਨਿੱਤ ਹੀ April ਫੂਲ ਬਣ ਰਹੇ ਨੇ, ਜਾਣੀ 1 ਤਰੀਕ ਦੀ ਕੋਈ ਉਡੀਕ ਨਹੀਂ ਤੇ April ਫੂਲ ਵੀ ਲੋਕਾਂ ਨੂੰ ਬਣਾ ਰਹੇ ਨੇ। ਉਹਨਾਂ ਦੁਆਰਾ ਚੁਣੇ ਗਏ ਮੰਤਰੀ, ਉਹਨਾਂ ਦੁਆਰਾ ਚੁਣੇ ਗਏ ਪ੍ਰਧਾਨ ਮੰਤਰੀ, ਉਹਨਾਂ ਦੁਆਰਾ ਚੁਣੇ ਗਏ ਮੁੱਖ ਮੰਤਰੀ, ਕਿਉਂਕਿ ਨਿੱਤ ਨਵੇਂ ਐਲਾਨ ਕਰਦੇ ਨੇ। ਕੋਈ ਕਹਿੰਦਾ 15 ਲੱਖ ਖਾਤਿਆਂ ਚ ਆਊ, ਕੋਈ ਕਹਿੰਦਾ ਘਰ ਘਰ ਨੌਕਰੀ ਦੇ ਦਿਆਂਗੇ, ਕੋਈ ਕਹਿੰਦਾ ਹਰ ਘਰ ਰੁਜ਼ਗਾਰ ਦੇ ਦਿਆਂਗੇ।
ਕੋਈ ਕਹਿੰਦਾ ਕਿ 1100 ਰੁਪਈਆ ਔਰਤਾਂ ਨੂੰ ਦਿਆ ਕਰਾਂਗੇ, ਕੋਈ MSP ਖਤਮ ਕਰਨ ਦੀ ਮੰਗ ਕਰਦਾ, ਤੇ ਕੋਈ ਕੋਈ ਤਾਂ ਇੱਥੋਂ ਤੱਕ ਵੀ ਪਹੁੰਚ ਜਾਂਦਾ ਕਿ ਗੋਰੇ 2 ਕੁ ਸਾਲਾਂ ਬਾਅਦ, ਜਾਣੀ ਜਦੋਂ ਸਾਡੀ ਸਰਕਾਰ ਆਜੂ, ਗੋਰੇ ਇੱਥੇ ਕੰਮ ਕਰਨ ਆਇਆ ਕਰਨਗੇ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਗੋਰੇ ਇੱਥੇ ਦਿਹਾੜੀ ਕਰਨ ਆਇਆ ਕਰਨਗੇ, ਤੁਹਾਡੇ ਪੱਠੇ ਪਾਇਆ ਕਰਨਗੇ ਗੋਰੇ। ਇਹੋ ਜਿਹੇ ਮਜ਼ਾਕ ਵੀ ਕੀਤੇ ਜਾਂਦੇ ਨੇ। ਇਹ ਆਪਣਾ ਭਾਰਤ ਦੇਸ਼ ਮਹਾਨ ਹੈ ਤੇ ਇੱਥੇ ਲੀਡਰ ਲੋਕਾਂ ਨੂੰ ਸਭ ਤੋਂ ਵੱਡਾ April ਫੂਲ ਮਨਾਉਂਦੇ ਨੇ ਤੇ ਇੱਕ ਅਪ੍ਰੈਲ ਵੀ ਨਹੀਂ ਉਡੀਕਦੇ, ਹਰ ਵਾਰ ਹੀ ਮਨਾਉਂਦੇ ਨੇ, ਨਿੱਤ ਮਨਾਉਂਦੇ ਨੇ। ਇਹ April ਫੂਲ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਤਾਂ ਇਹ ਤੁਸੀਂ ਜ਼ਰੂਰ ਦੱਸਿਓ, ਤਾਂ ਕਮੈਂਟ ਕਰਕੇ ਦੱਸਿਓ, ਵੀਡੀਓ ਨੂੰ ਲਾਈਕ ਕਰਿਓ। ਤਾਂ ਮੈਂ ਇੱਕ ਗੱਲ ਨੋਟ ਕੀਤੀ ਆ ਬਾਈ ਜੀ ਕਿ ਤੁਸੀਂ ਵੀਡੀਓ ਵੇਖਦੇ ਜ਼ਰੂਰ ਹੋ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ, ਤਾਂ ਗੁਜ਼ਾਰਿਸ਼ ਆ ਬਾਈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਹਾਡੇ ਸਾਥ ਦੀ ਸਾਨੂੰ ਬਹੁਤ ਲੋੜ ਆ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਦੱਬ ਦਿਓ ਤਾਂ ਕਿ ਜਦੋਂ ਵੀ ਕੋਈ ਵੀ ਵੀਡੀਓ ਪਾਈਏ ਤੁਹਾਡੇ ਤੱਕ ਪਹੁੰਚ ਜੇ ਵੀਡੀਓ। ਅੱਜ ਤਾਂ ਬਹੁਤ ਲਾਈਟ ਵੀਡੀਓ ਬਣਾਉਣ ਦਾ ਮੂਡ ਸੀ ਕਿ ਅੱਜ ਬਹੁਤ ਠੰਡੀ ਜੀ ਵੀਡੀਓ ਬਣਾਈ ਜਾਵੇ। ਸਾਰੇ ਬੈਂਕ ਬੰਦ ਨੇ, ਫਿਸਕਲ ਈਅਰ ਸ਼ੁਰੂ ਹੋਣ ਲੱਗਿਆ, ਮਜ਼ਾਕ ਦਾ ਦਿਨ ਚੱਲ ਰਿਹਾ ਹੈ, ਚਲੋ ਆਪਾਂ ਵੀ ਇੱਕ ਲਾਈਟ ਜੀ ਮਜ਼ਾਕ ਜਿਹੀ ਵਾਲੀ ਵੀਡੀਓ ਬਣਾ ਦਈਏ। ਤਾਂ ਚਲੋ ਹੁਣ ਦਿਓ ਇਜਾਜ਼ਤ, ਅਗਲੀ ਵੀਡੀਓ ਦੇ ਨਾਲ ਮਿਲਦੇ ਹਾਂ। ਧੰਨਵਾਦ।